ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਣ ਹੈ ਜੋ ਸੁੱਖ ਨਹੀਂ ਚਾਹੁੰਦਾ? ਪਰ ਫੇਰ ਵੀ ਇਸ ਦੁਨੀਆ ਵਿੱਚ ਸਦੀਵੀ ਸੁੱਖ ਕਿਸੇ ਨੂੰ ਨਹੀਂ ਮਿਲਦਾ। ਦੁੱਖ ਹੀ ਦੁੱਖ ਪੱਲੇ ਪੈਂਦਾ ਹੈ। ਜਿਸ ਨੂੰ ਦੇਖੋ ਦੁਖੀ ਦਿਸਦਾ ਹੈ। ਕਈ ਬਾਹਰੋਂ ਬਹੁਤ ਖੁਸ਼ ਨਜ਼ਰ ਆਉਂਦੇ ਹਨ, ਪਰ ਜਦੋਂ ਉਹਨਾਂ ਦੇ ਕੋਲ ਹੋ ਕੇ ਦੇਖੀਦਾ ਹੈ ਤਾਂ ਪਤਾ ਲੱਗਦਾ ਹੈ ਕਿ ਅਸਲ ਵਿੱਚ ਖੁਸ਼ ਉਹ ਵੀ ਨਹੀਂ ਹੁੰਦੇ। ਜਿਵੇਂ ਰੇਗਿਸਤਾਨ 'ਚੋਂ ਪਾਣੀ ਨਹੀਂ ਲੱਭਦਾ, ਉਸੇ ਤਰ੍ਹਾਂ ਹੀ ਇਸ ਦੁਨੀਆ ਵਿੱਚੋਂ ਸੁੱਖ ਲੱਭਣਾ ਇੱਕ ਮਿੱਥਿਆ ਖਿਆਲੀ ਹੈ। ਬਾਬਾ ਫਰੀਦ ਜੀ ਨੇ ਵੀ ਬਹੁਤ ਖੂਬ ਸਮਝਾਇਆ ਹੈ ਕਿ ਮੈਂ ਸੋਚਿਆ ਸੀ ਕਿ ਕਿਤੇ ਮੈਨੂੰ ਹੀ ਦੁੱਖ ਹੈ, ਪਰ ਜਦੋਂ ਮੈਂ ਧਿਆਨ ਨਾਲ ਸੁਰਤ ਚੜ੍ਹਾ ਕੇ ਦੇਖਿਆ ਤਾਂ ਪਤਾ ਲੱਗਿਆ ਕਿ ਘਰ ਘਰ ਇਹ ਦੁੱਖ ਦੀ ਅੱਗ ਮੌਜੂਦ ਹੈ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ, ਦੁੱਖ ਸਬਾਇਐ ਜਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹ ਅੱਗ। ਸਭ ਦੁਖੀ ਹਨ ਕਿਉਂਕਿ ਸਭ ਨਾਮ ਤੋਂ ਹੀਣੇ ਹਨ। ਦੁੱਖ ਦਾ ਕਾਰਨ ਲੱਭਣ ਲਈ ਅਤੇ ਦੁੱਖ ਦੇ ਸਤਾਏ ਹੋਏ ਅਣਗਿਣਤ ਲੋਕਾਂ ਨੇ ਇਸ ਦੇ ਮੂਲ ਕਾਰਨ ਦੀ ਖੋਜ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਸ ਦਾ ਪੂਰਾ ਇਲਾਜ ਕਿਸੇ ਪਾਸੋਂ ਨਹੀਂ ਹੋਇਆ। ਰਾਜਾ ਭਰਥਰੀ ਆਪਣੀ ਤੀਸਰੀ ਪਤਨੀ ਪਿੰਗਲਾ ਨੂੰ ਬਹੁਤ ਪਿਆਰ ਕਰਦਾ ਸੀ, ਪਰ ਉਸ ਦੀ ਇਹ ਪਤਨੀ ਬਦਕਾਰ ਸੀ। ਜਦੋਂ ਰਾਜੇ ਭਰਥਰੀ ਨੂੰ ਆਪਣੀ ਪਤਨੀ ਦੀ ਬੇਵਫਾਈ ਅਤੇ ਬਦਕਾਰੀ ਦਾ ਪਤਾ ਲੱਗਿਆ ਤਾਂ ਉਸਨੇ ਅਤਿਅੰਤ ਦੁੱਖ ਮਹਿਸੂਸ ਕੀਤਾ। ਦੁੱਖ ਵਿੱਚ ਰਾਜ ਭਾਗ ਛੱਡ ਕੇ ਦੁੱਖ ਦਾ ਇਲਾਜ ਲੱਭਣ ਲੱਗ ਪਿਆ। ਗੌਤਮ ਸਿਧਾਰਥ ਇੱਕ ਰਾਜਕੁਮਾਰ ਸੀ, ਕਦੇ ਦੁੱਖ ਮਹਿਸੂਸ ਨਹੀਂ ਸੀ ਕੀਤਾ, ਪਰ ਜਦੋਂ ਜਵਾਨੀ ਤੱਕ ਉਸਨੇ ਦੁੱਖ ਦੇ ਤਿੰਨ ਭਿਆਨਕ ਰੂਪ ਰੋਗ, ਬੁਢੇਪਾ ਅਤੇ ਮੌਤ ਦੇਖੇ ਤਾਂ ਉਹ ਵਿਆਕੁਲ ਹੋ ਉੱਠਿਆ। ਉਸ ਦਾ ਕੋਮਲ ਦਿਲ ਵਲੂੰਧਰਿਆ ਗਿਆ ਅਤੇ ਉਹ ਰਾਜ ਭਾਗ ਛੱਡ ਕੇ ਦੁੱਖ ਦਾ ਕਾਰਨ ਲੱਭਣ ਚਲਿਆ ਗਿਆ। ਉਹ ਬਾਅਦ ਵਿੱਚ ਹਿੰਦੁਸਤਾਨ ਦਾ ਮਹਾਨ ਦਾਰਸ਼ਨਿਕ ਅਤੇ ਬੁੱਧ ਧਰਮ ਬਾਨੀ ਮਹਾਤਮਾ ਬੁੱਧ ਬਣਿਆ। ਉਹਨਾਂ ਨੇ ਦੁੱਖਾਂ ਦਾ ਕਾਰਨ ਆਸਾਂ ਜਾਂ ਇੱਛਾਵਾਂ ਨੂੰ ਦੱਸਿਆ ਸੀ। ਸਹੀ ਫਰਮਾਇਆ ਸੀ ਉਹਨਾਂ ਨੇ ਕਿ ਦੁੱਖ ਦਾ ਕਾਰਨ ਆਸਾ ਜਾਂ ਇੱਛਾ ਹੈ, ਪਰ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਆਸਾ ਦਾ ਕਾਰਨ ਕੀ ਹੈ ਅਤੇ ਇਲਾਜ ਕੀ ਹੈ। ਇਸੇ ਤਰ੍ਹਾਂ ਹੀ ਬੇਅੰਤ ਅਫਲਾਤੂਨ ਵਰਗੇ ਅਤੇ ਅਰਸਤੂ ਸੁਕਰਾਤ ਵਰਗੇ ਮਹਾਨ ਦਾਰਸ਼ਨਿਕ ਹੋਏ ਹਨ, ਜੋ ਦੁੱਖ ਬਾਰੇ ਸੋਚਦੇ ਰਹੇ ਪਰ ਇਲਾਜ ਕਿਸੇ ਪਾਸੋਂ ਨਹੀਂ ਹੋਇਆ। ਗੁਰੂ ਨਾਨਕ ਸਾਹਿਬ ਨੇ ਦੁਨੀਆ ਵਿੱਚ ਪ੍ਰਗਟ ਹੋ ਕੇ ਡੰਕੇ ਦੀ ਚੋਟ ਤੇ ਦੱਸਿਆ ਕਿ ਦੁੱਖ ਦਾ ਕਾਰਨ ਸੁਖ ਸਾਗਰ ਵਾਹਿਗੁਰੂ ਤੋਂ ਟੁੱਟਣਾ ਹੈ। ਕਿਤ ਕਿਤ ਬਿਧ ਜਗ ਉਪਜੈ ਪੁਰਖਾ, ਕਿਤ ਕਿਤ ਦੁਖ ਬਿਨਸ ਜਾਈ, ਹਉਮੈ ਵਿੱਚ ਜਗ ਉਪਜੈ ਪੁਰਖਾ, ਨਾਮ ਵਿਸਰਿਐ ਦੁਖ ਪਾਈ। ਬਸ ਸੁਖ ਸਾਗਰ ਵਾਹਿਗੁਰੂ ਦਾ ਨਾਮ ਵਿਸਾਰਨ ਕਰਕੇ ਦੁੱਖ ਉਪਜਦਾ ਹੈ। ਇਹੋ ਹੀ ਕਾਰਨ ਹੈ ਕਿ ਸੰਸਾਰ ਦੁਖੀ ਹੈ। ਸੋ ਜਦੋਂ ਦੁੱਖ ਵਿਆਪੇ ਤਾਂ ਗੁਰਮੁਖ ਨੂੰ ਚਾਹੀਦਾ ਹੈ ਕਿ ਬਾਹਲੀਆਂ ਫਿਲਾਸਫੀਆਂ ਨਾ ਘੋਟੇ ਅਤੇ ਸਭ ਕੁਝ ਤੱਜ ਕੇ ਨਾਮ ਜਪ ਕੇ ਪਰਮੇਸ਼ਰ ਸੁਖ ਸਾਗਰ ਨੂੰ ਚੇਤੇ ਕਰੇ। ਦੁੱਖ ਚਲਿਆ ਜਾਵੇਗਾ ਅਤੇ ਸੁਖ ਸਾਗਰ ਵਾਹਿਗੁਰੂ ਦੀ ਪ੍ਰਾਪਤੀ ਵੀ ਹੋ ਜਾਵੇਗੀ। ਜਿਵੇਂ ਕਿ ਦੋਇਮ ਪਾਤਸ਼ਾਹ ਦਾ ਫਰਮਾਨ ਹੈ, ਮਹੱਲਾ ਦੂਜਾ, ਜਾਂ ਸੁਖ ਤਾਂ ਸ਼ਾਹ ਰਾਵਿਓ, ਦੁਖ ਭੀ ਸਮਾਲਿਓ ਏ, ਨਾਨਕ ਕਹੈ ਸਿਆਣੀਏ, ਇਉ ਕੰਤ ਮਿਲਾਵਾ ਹੋਏ। ਇਸ ਦੁਨੀਆ ਦਾ ਕੋਈ ਐਸਾ ਸੁੱਖ ਨਹੀਂ ਜੋ ਅੰਤ ਵਿੱਚ ਦੁੱਖ ਰੂਪ ਨਾ ਹੋ ਨਿਬੜੇ। ਜੇ ਸਵਾਦਾਂ ਵਿੱਚੋਂ ਸੁੱਖ ਲੱਭੋ ਤਾਂ ਤਨ ਰੋਗੀ ਹੋ ਜਾਂਦਾ ਹੈ। ਜੇ ਵਿਸ਼ੇ ਵਿਕਾਰਾਂ ਵਿੱਚ ਫਸ ਕੇ ਕਾਮ ਵਾਲੇ ਭੋਗ ਭੋਗੋ ਤਾਂ ਉਹ ਦੁੱਖ ਸਹਿਣੇ ਪੈਂਦੇ ਹਨ ਕਿ ਸੋਚ ਕੇ ਵੀ ਰੂਹ ਕੰਬ ਉੱਠਦੀ ਹੈ।
ਧੀਆਂ ਪੁੱਤਰਾਂ ਤੇ ਆਸ ਰੱਖ ਕੇ ਤਾਂ ਕਿਸੇ ਵਿਰਲੇ ਨੇ ਹੀ ਸੁਖ ਪ੍ਰਾਪਤ ਕੀਤਾ ਹੈ। ਧਨਵੰਤ ਹੋ ਕੇ ਵੀ ਸੁਖ ਨਹੀਂ ਮਿਲਦੇ ਅਤੇ ਇਹ ਧਨ ਸਗੋਂ ਪਰੇਸ਼ਾਨੀਆਂ ਵਿੱਚ ਪਾ ਦਿੰਦਾ ਹੈ। ਵੱਡੇ ਅਹੁਦਿਆਂ ਤੇ ਬੈਠ ਕੇ ਰਾਜ ਕਰਨ ਨਾਲ ਵੀ ਸੁਖ ਨਹੀਂ ਮਿਲਦਾ, ਕਿਉਂਕਿ ਕਈ ਅੰਦੇਸ਼ੇ ਚਿੰਬੜ ਜਾਂਦੇ ਹਨ ਅਤੇ ਬੜੇ ਬੜੇ ਸੰਗੀਨ ਪਾਪ ਤਾਂ ਆਪ ਮੁਹਾਰੇ ਹੀ ਹੋ ਜਾਂਦੇ ਹਨ। ਗੱਲ ਕੀ, ਇਸ ਦਿਸਦੀ ਦੁਨੀਆ ਵਿੱਚ ਸੁਖ ਹੈ ਹੀ ਨਹੀਂ। ਇਸੇ ਕਰਕੇ ਹੀ ਹਜ਼ੂਰ ਨੇ ਫਰਮਾ ਦਿੱਤਾ ਹੈ ਕਿ ਬਾਬਾ ਬਿਖ ਦੇਖਿਆ ਸੰਸਾਰ, ਰੱਖਿਆ ਕਰੋ ਗੁਸਾਈ ਮੇਰੇ, ਮੈਂ ਨਾਮ ਤੇਰਾ ਆਧਾਰ ਰਹਾਉ। ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹਨ ਕਿ ਇਹ ਸੰਸਾਰ ਅਸੀਂ ਜ਼ਹਿਰ ਵਾਂਗ ਹੀ ਦੇਖਿਆ ਹੈ। ਹੇ ਗੁਸਾਈ, ਮੇਰੀ ਰੱਖਿਆ ਕਰੋ ਅਤੇ ਕਿਰਪਾ ਕਰੋ ਕਿ ਮੈਨੂੰ ਤੇਰੇ ਨਾਮ ਦਾ ਆਸਰਾ ਮਿਲ ਜਾਵੇ। ਜੀਵ ਬਹੁਤ ਯਤਨ ਕਰਦਾ ਹੈ ਕਿ ਸੁੱਖ ਪ੍ਰਾਪਤ ਹੋਵੇ, ਪਰ ਇਸ ਜੀਵ ਨੂੰ ਫਸਾਉਣ ਵਾਲੇ ਵਿਕਾਰ ਬਹੁਤ ਹਨ ਜੋ ਇਸ ਨੂੰ ਛੁੱਟਣ ਨਹੀਂ ਦਿੰਦੇ। ਜੀਵ ਦੀ ਹਾਲਤ ਕੁਝ ਅਜਿਹੇ ਪੰਖੀ ਵਰਗੀ ਹੈ ਜੋ ਕਿਸੇ ਬਗੀਚੇ ਵਿੱਚ ਸੁੰਦਰ ਤਲਾਬ ਕੰਢੇ ਜਾ ਬੈਠਾ, ਪਰ ਉੱਥੇ ਉਸ ਦਾ ਸ਼ਿਕਾਰ ਕਰਨ ਲਈ 50 ਸ਼ਿਕਾਰੀ ਮੌਜੂਦ ਸਨ। ਇੱਕ ਤਾਂ 50 ਸ਼ਿਕਾਰੀ, ਉੱਤੋਂ ਪੰਖੀ ਕਮਲਾ ਸੀ, ਜਿਸ ਕਾਰਨ ਉਹ ਬਗੀਚੇ ਦੇ ਸੁੰਦਰ ਤਲਾਬ ਦੀਆਂ ਲਹਿਰਾਂ ਦਾ ਪੱਟਿਆ ਹੋਇਆ ਲਹਿਰਾਂ ਵਿੱਚ ਮਸਤ ਹੋਇਆ ਪਿਆ ਸੀ। ਇਸ ਕਰਕੇ ਉਹ ਬਚ ਨਹੀਂ ਸੀ ਸਕਦਾ ਤੇ ਬਚਿਆ ਵੀ ਨਹੀਂ। ਇਸ ਵਾਰਤਾ ਨੂੰ ਬਾਣੀ ਵਿੱਚ ਬਾਬਾ ਫਰੀਦ ਜੀ ਨੇ ਇਸ ਸ਼ਲੋਕ ਵਿੱਚ ਬਹੁਤ ਖੂਬਸੂਰਤੀ ਨਾਲ ਬੰਦ ਕੀਤਾ ਹੈ। ਸਰਵਰ ਪੰਖੀ ਹੇਕੜੋ ਫਾਹੀ ਵਾਲ 50, ਇਹ ਤਨ ਲਹਿਰੀ ਗੱਡ ਥਿਆ ਸੱਚੇ ਤੇਰੀ ਆਸ। ਕਿਵੇਂ ਬਚ ਸਕਦਾ ਹੈ ਇਹ ਬਿਖਈ ਜੀਵ, ਜਦੋਂ ਕਿ ਉਹ ਅਗਿਆਨੀ ਅਤੇ ਮੂਰਖ ਹੈ, ਪਰ ਉਸ ਨੂੰ ਫਸਾਉਣ ਵਾਲੇ ਅਨੇਕਾਂ ਸ਼ਿਕਾਰੀ ਬਹੁਤੇ ਹੀ ਚਲਾਕ ਤੇ ਕਾਮਲ ਸ਼ਿਕਾਰੀ ਹਨ। ਇੱਕ ਦੁਬਲਾ ਪਤਲਾ ਜਿਹਾ ਹਿਰਨ ਜੰਗਲ ਦੇ ਉਸ ਪਾਸੇ ਆ ਨਿਕਲਿਆ ਜਿੱਥੇ ਬਹੁਤ ਸਾਫ਼ ਪਾਣੀ ਵਾਲਾ ਇੱਕ ਸੋਹਣਾ ਤਲਾਬ ਸੀ। ਪਿਆਸਾ ਹਿਰਨ ਤਲਾਬ ਵੱਲ ਧਾ ਕੇ ਪਹੁੰਚਿਆ, ਪਰ ਉੱਥੇ ਲੱਖ ਸ਼ਿਕਾਰੀ ਉਸ ਦਾ ਸ਼ਿਕਾਰ ਕਰਨ ਲਈ ਪਹਿਲਾਂ ਹੀ ਫਾਹੀ ਲਾ ਕੇ ਬੈਠੇ ਸਨ। ਕੀ ਕਰ ਸਕਦਾ ਸੀ ਉਹ ਵਿਚਾਰਾ ਦੁਬਲਾ ਪਤਲਾ ਹਿਰਨ, ਜੋ ਕਿ ਪਿਆਸ ਨਾਲ ਵਿਆਕੁਲ ਸੀ ਅਤੇ ਤਲਾਬ ਵੱਲ ਜਾਣ ਤੋਂ ਰੁਕ ਨਹੀਂ ਸੀ ਸਕਦਾ। ਹਿਰਨ ਦੀ ਇਸ ਹਾਲਤ ਨੂੰ ਭਗਤ ਕਬੀਰ ਜੀ ਨੇ ਬਹੁਤ ਸੁੰਦਰ ਬਿਆਨ ਕੀਤਾ ਹੈ ਆਪਣੇ ਸ਼ਲੋਕਾਂ ਵਿੱਚ। ਕਬੀਰ ਹਰਨਾ ਦੁਬਲਾ ਇਹ ਹਰਿਆਰਾ ਤਾਲ, ਲਾਖ ਅਹੇਰੀ ਏਕ ਜੀਓ ਕੇਤਾ ਬੰਚੋ ਕਾਲ। ਲਾਖ ਅਹੇਰੀ ਭਾਵ ਸ਼ਿਕਾਰੀ, ਪਰ ਇੱਕ ਦੁਬਲਾ ਪਤਲਾ ਮਾੜਾ ਜਿਹਾ ਹਿਰਨ ਕਿਵੇਂ ਕਾਲ ਭਾਵ ਮੌਤ ਤੋਂ ਬਚ ਸਕਦਾ ਹੈ? ਨਹੀਂ ਬਚ ਸਕਦਾ। ਇਸੇ ਤਰ੍ਹਾਂ ਹੀ ਇਸ ਦੁਨੀਆ ਵਿੱਚ ਅਸੀਂ ਆਏ ਹਾਂ ਪ੍ਰਭੂ ਪ੍ਰਾਪਤੀ ਲਈ, ਪਰ ਵਿਕਾਰਾਂ ਅਤੇ ਔਗਣਾਂ ਦੀਆਂ ਅਜਿਹੀਆਂ ਫਾਹੀਆਂ ਪਈਆਂ ਹਨ ਕਿ ਇਹਨਾਂ ਵਿੱਚ ਫਸ ਕੇ ਅਸੀਂ ਆਪਣੇ ਵਰਤਮਾਨ ਅਤੇ ਭਵਿੱਖ ਵਿੱਚ ਆਉਣ ਵਾਲੇ ਦੁੱਖਾਂ ਦਾ ਪੂਰਾ ਇੰਤਜ਼ਾਮ ਕਰ ਲੈਂਦੇ ਹਾਂ। ਪਿਛਲੇ ਕੀਤਿਆਂ ਕਰਮਾਂ ਦਾ ਦੁੱਖ ਅਸੀਂ ਹੁਣ ਭੋਗ ਰਹੇ ਹਾਂ ਅਤੇ ਹੁਣ ਵਰਤਮਾਨ ਵਿੱਚ ਪਾਪ ਕਰਕੇ ਅਸੀਂ ਭਵਿੱਖ ਵਾਸਤੇ ਵੀ ਦੁੱਖ ਭੋਗਣ ਤੇ ਬਕਾਇਦਾ ਇੰਤਜ਼ਾਮ ਕੀਤੇ ਹੋਏ ਹਨ। ਸੰਸਾਰ ਦੇ ਜੋ ਸੁੱਖ ਹਨ ਉਹ ਵੀ ਅਸਲ ਵਿੱਚ ਦੁੱਖ ਰੂਪ ਹੀ ਹਨ, ਕਿਉਂਕਿ ਇਹਨਾਂ ਦਾ ਅੰਤ ਦੁੱਖ ਹੈ। ਜੇ ਕੋਈ ਵਿਅਕਤੀ ਜ਼ਹਿਰ ਨੂੰ ਖੰਡ ਵਿੱਚ ਲਪੇਟ ਕੇ ਖਾ ਲਵੇ ਤਾਂ ਖਾਣ ਵੇਲੇ ਤਾਂ ਉਸ ਨੂੰ ਜ਼ਹਿਰ ਦੀ ਮਿੱਠੀ ਗੋਲੀ ਬਹੁਤ ਸਵਾਦ ਲੱਗੇਗੀ, ਪਰ ਥੋੜ੍ਹੇ ਹੀ ਸਮੇਂ ਵਿੱਚ ਜਦੋਂ ਜ਼ਹਿਰ ਆਪਣਾ ਅਸਰ ਦਿਖਾਏਗੀ ਉਦੋਂ ਜਾਂ ਤਾਂ ਮੌਤ ਆਵੇਗੀ ਜਾਂ ਬਹੁਤ ਸਰੀਰਕ ਕਸ਼ਟ ਹੋਵੇਗਾ।
ਇਸੇ ਤਰ੍ਹਾਂ ਹੀ ਸੰਸਾਰੀ ਸੁੱਖ ਵੀ ਅਸਲ ਵਿੱਚ ਦੁੱਖ ਹੀ ਹਨ, ਜੋ ਕਿ ਅਕਸਰ ਕਿਸੇ ਨਾ ਕਿਸੇ ਵਿਕਾਰ ਦੇ ਅਧੀਨ ਹੋ ਕੇ ਭੋਗੇ ਜਾਂਦੇ ਹਨ। ਜਦੋਂ ਵਿਕਾਰਾਂ ਦੇ ਅਧੀਨ ਹੋ ਕੇ ਸੁੱਖ ਭੋਗਿਆ ਜਾਂਦਾ ਹੈ ਤਾਂ ਬਹੁਤ ਸੁੱਖ ਪ੍ਰਤੀਤ ਹੁੰਦਾ ਹੈ, ਪਰ ਇਹ ਸੁੱਖ ਤਾਂ ਥੋੜ੍ਹੇ ਸਮੇਂ ਦਾ ਹੀ ਹੁੰਦਾ ਹੈ, ਫਿਰ ਦੁੱਖ ਹੀ ਦੁੱਖ ਮਿਲਦਾ ਹੈ। ਇਸ ਦੁਨੀਆ ਵਿੱਚ ਇਸ ਕਲਯੁਗ ਦੇ ਸਮੇਂ ਦੇ ਸਭ ਤੋਂ ਵੱਡੇ ਸੁੱਖ ਹਨ ਇੱਕ ਗੁਪਤ ਇੰਦਰੀ ਦਾ ਸੁੱਖ, ਭਾਵ ਕਾਮ ਵਾਲਾ ਸੁੱਖ, ਅਤੇ ਇੱਕ ਜੀਭ ਦਾ ਸੁੱਖ, ਭਾਵ ਸਵਾਦਾਂ ਦਾ ਸੁੱਖ। ਇਹਨਾਂ ਦੋਹਾਂ ਬਾਰੇ ਹੀ ਗੁਰਬਾਣੀ ਵਿੱਚ ਸਾਨੂੰ ਸਮਝਾਇਆ ਗਿਆ ਹੈ ਕਿ ਇਹਨਾਂ ਦਾ ਅੰਤ ਦੁਖਦਾਈ ਹੁੰਦਾ ਹੈ। ਕਾਮ ਦਾ ਦੁੱਖ ਤਾਂ ਬਹੁਤ ਹੀ ਜ਼ਿਆਦਾ ਭੋਗਣਾ ਪੈਂਦਾ ਹੈ। ਸੁਣੋ ਇਹ ਪੰਕਤੀ ਜੋ ਪਰਾਈ ਇਸਤਰੀ ਭੋਗਣ ਬਾਰੇ ਹੈ। ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁਖ ਪਾਵਹਿ, ਘਰੀ ਮੋਹਤ ਰੰਗ ਮਾਣਹਿ, ਫਿਰ ਬਹੁਰ ਬਹੁਰ ਪਛਤਾਵਹਿ। ਗੁਰੂ ਸਾਹਿਬ ਸਮਝਾ ਰਹੇ ਹਨ ਕਿ ਇੱਕ ਨਿਮਖ ਭਾਵ ਕੁਝ ਸਕਿੰਟ ਪਰਾਈ ਇਸਤਰੀ ਦੇ ਕਾਮ ਦੇ ਸਵਾਦ ਕਾਰਨ ਕਰੋੜ ਦਿਨ ਦੁੱਖ ਪਾਉਣਾ ਪੈਂਦਾ ਹੈ। ਸਮਝ ਨਹੀਂ ਆਉਂਦੀ ਕਿ ਅੱਜ ਦੇ ਦੌਰ ਵਿੱਚ ਜਦੋਂ ਕਿ ਸਾਰੇ ਹੀ ਲੋਕ ਇਸ ਗੰਦੇ ਵਹਿਣ ਵਿੱਚ ਵਹੇ ਹੋਏ ਹਨ, ਰੁੜੇ ਹੋਏ ਹਨ, ਗਰਕੇ ਹੋਏ ਹਨ, ਬਰਬਾਦੋ ਤਬਾਹ ਹੋਏ ਹਨ, ਤਾਂ ਭਵਿੱਖ ਵਿੱਚ ਇਸ ਦੁਨੀਆ ਦਾ ਕੀ ਬਣੇਗਾ? ਹੁਣ ਜੋ ਪਾਪ ਹੋ ਰਹੇ ਹਨ, ਇਹਨਾਂ ਦਾ ਭੁਗਤਾਨ ਨਰਕਾਂ ਤੋਂ ਇਲਾਵਾ ਇਸ ਦੁਨੀਆ ਵਿੱਚ ਆ ਕੇ ਵੀ ਭੋਗਣਾ ਪਵੇਗਾ। ਇਸ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਅੱਗੇ ਸਮਾਂ ਬਹੁਤ ਭਿਆਨਕ ਆ ਰਿਹਾ ਹੈ, ਅੱਗੇ ਬਹੁਤ ਭਾਰੀ ਦੁੱਖ ਹਨ ਜੋ ਇਸ ਦੁਨੀਆ ਨੂੰ ਭੋਗਣੇ ਪੈਂਦੇ ਹਨ। ਰੱਬ ਜੀ ਮਿਹਰ ਕਰਨ, ਦੁਬਾਰਾ ਇਸ ਦੁਨੀਆ ਵਿੱਚ ਜਨਮ ਨਾ ਲੈਣਾ ਪਵੇ, ਇਸੇ ਜਨਮ ਵਿੱਚ ਹੀ ਨਿਬੇੜੇ ਹੋ ਜਾਣ। ਜੀਭ ਦੇ ਰਸਾਂ ਬਾਰੇ ਗੁਰਬਾਣੀ ਸਾਨੂੰ ਸਮਝਾਉਂਦੀ ਹੈ ਕਿ ਗੁਰਮਤਿ ਦੇ ਉਲਟ ਅਭੱਖ ਖਾਣੇ ਖਾ ਕੇ ਬਹੁਤ ਦੁੱਖ ਮਿਲਦਾ ਹੈ। ਲੋੜਾਂ ਤੋਂ ਵੱਧ ਮਿੱਠਾ ਖਾਣ ਕਰਕੇ ਜਾਂ ਹੋਰ ਸਵਾਦਾਂ ਵਿੱਚ ਫਸਣ ਕਰਕੇ ਦੇਹ ਨੂੰ ਰੋਗ ਲੱਗ ਜਾਂਦੇ ਹਨ। ਇਹ ਪੰਕਤੀ ਧਿਆਨ ਨਾਲ ਸੁਣੋ ਜੀ। ਮਿੱਠਾ ਕਰ ਕੈ ਕੌੜਾ ਖਾਇਆ, ਤਿਨ ਕੌੜਾ ਤਨ ਰੋਗ ਜਮਾਇਆ, ਜੇ ਫਿਰ ਮਿੱਠਾ ਪੇੜੈ ਪਾਏ, ਤਉ ਕੌੜਤਨ ਚੂਕ ਸਮਾਏ। ਗੁਰੂ ਜੀ ਸਮਝਾ ਰਹੇ ਹਨ ਕਿ ਮਿੱਠਾ ਸਮਝ ਕੇ ਜੀਵ ਨੇ ਇੱਥੇ ਕੌੜਾ ਖਾਧਾ ਹੈ ਅਤੇ ਇਸ ਕੌੜੇ ਨੇ ਜੀਵ ਦੇ ਤਨ ਤੇ ਰੋਗ ਜਮਾ ਦਿੱਤੇ ਹਨ। ਪਰ ਜੇ ਕਿਤੇ ਇਨਸਾਨ ਸੱਚੀ ਮੁੱਚੀ ਵਾਲਾ ਮਿੱਠਾ ਭਾਵ ਨਾਮ ਖਾ ਲਵੇ ਤਾਂ ਨਕਲੀ ਮਿੱਠਾ ਕਰਕੇ ਉਪਜੀ ਕੁੜੱਤਣ ਖਤਮ ਹੋ ਜਾਂਦੀ ਹੈ। ਇਹਨਾਂ ਪੰਕਤੀਆਂ ਵਿੱਚ ਪਹਿਲੀ ਪੰਕਤੀ ਵਿੱਚ ਆਇਆ ਮਿੱਠਾ ਸ਼ਬਦ ਦੁਨਿਆਵੀ ਰਸਾਂ ਕਸਾਂ ਵੱਲ ਇਸ਼ਾਰਾ ਕਰਦਾ ਹੈ। ਸੰਸਾਰੀ ਰਸ ਕਸ ਸਵਾਦ ਸਮਝ ਕੇ ਖਾਧੇ ਜਾਂਦੇ ਹਨ, ਪਰ ਉਹ ਪਿੱਛੋਂ ਕੌੜਾ ਸਵਾਦ ਦਿੰਦੇ ਹਨ। ਪਰ ਜੇ ਕਿਤੇ ਅਸਲੀ ਮਿੱਠਾ, ਜੋ ਕਿ ਨਾਮ ਹੈ, ਇਨਸਾਨ ਖਾ ਲਵੇ ਤਾਂ ਇਸ ਅਸਲੀ ਮਿੱਠੇ ਨਾਲ ਸਾਰੀ ਰੋਗਾਂ ਦੁੱਖਾਂ ਵਾਲੀ ਕੁੜੱਤਣ ਦੂਰ ਹੋ ਜਾਂਦੀ ਹੈ। ਇਹ ਹਨ ਇਸ ਚੋਜ ਵਿਡਾਣੀ ਗੁਰੂਵਾਕ ਦੇ ਕਿਣਕਾ ਮਾਤਰ ਅਰਥ ਵਿਚਾਰ। ਜੇ ਕੋਈ ਇਨਸਾਨ ਬਹੁਤੇ ਸਵਾਦਾਂ ਵਿੱਚ ਫਸੇ ਤਾਂ ਦੁੱਖ ਹੁੰਦੇ ਹਨ, ਜੇ ਉਹ ਭੋਗਾਂ ਵਿੱਚ ਫਸੇ ਤਾਂ ਰੋਗ ਹੁੰਦੇ ਹਨ, ਜੇ ਉਹ ਬਹੁਤੀਆਂ ਸੰਸਾਰੀ ਖੁਸ਼ੀਆਂ ਮਾਣਦਾ ਰਹੇ ਤਾਂ ਸੋਗ ਮਿਲਦੇ ਹਨ। ਇਸੇ ਤਰ੍ਹਾਂ ਹੀ ਗੁਰੂ ਦੇ ਭਾਣੇ ਦੇ ਉਲਟ ਜਾਣ ਕਰਕੇ ਵੀ ਜੀਵ ਭਟਕਦਾ ਰਹਿੰਦਾ ਹੈ। ਇਸ ਪਰਤਾਏ ਸੁਣੋ ਇਹ ਸੁੰਦਰ ਗੁਰਵਾਕ। ਬਹੁ ਸਾਧੋਂ ਦੁਖ ਪ੍ਰਾਪਤ ਹੋਵੈ, ਭੋਗਹੁ ਰੋਗ ਸੋ ਅੰਤ ਵਿਗੋਵੈ, ਹਰਖੋਂ ਸੋਗ ਨ ਮਿਟੀ ਕਬਹੂ, ਵਿਣ ਭਾਣੇ ਪਰਮਾਏਂਦਾ। ਇਸ ਦੁਨੀਆ ਵਿੱਚ ਕੋਈ ਵੀ ਸੁਖੀ ਨਹੀਂ ਹੈ। ਅਸੀਂ ਕਿਸ ਬਾਗ ਦੀ ਮੂਲੀ ਹਾਂ? ਇੱਥੇ ਤਾਂ ਵੱਡੇ ਵੱਡੇ ਵੀ ਦੁਖੀ ਹੋ ਕੇ ਗਏ ਹਨ। ਗੁਰੂ ਨਾਨਕ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਸਮਝਾਇਆ ਹੈ ਕਿ ਸਾਰਾ ਸੰਸਾਰ ਹੀ ਦੁਖੀਆ ਹੈ। ਸੁਣੋ ਇਹ ਸ਼ਲੋਕ।
ਸ਼ਲੋਕ ਮਹੱਲਾ ਪਹਿਲਾ। ਸਹੰਸਰ ਦਾਨ ਦੇ ਇੰਦਰ ਰੋਆਇਆ, ਪਰਸਰਾਮ ਰੋਵੈ ਘਰ ਆਇਆ। ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਾਹ ਮਿਲੈ ਸਜ਼ਾਏ। ਰੋਵੈ RAM ਨਿਕਾਲਾ ਭਇਆ, ਸੀਤਾ ਲਖਮਨ ਵਿਛੜ ਗਿਆ। ਰੋਵੈ ਦਹਿ ਸਿਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਏ। ਰੋਵਹਿ ਪਾਂਡਵ ਭਏ ਮਜ਼ੂਰ, ਜਿਨ ਕੈ ਸੁਆਮੀ ਰਹਿਤ ਹਦੂਰ। ਰੋਵੈ ਜਨਮੇਜਾ ਖੋਏ ਗਿਆ, ਏਕੀ ਕਾਰਨ ਪਾਪੀ ਭਇਆ। ਰੋਵਹਿ ਸ਼ੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੈ ਭੀੜ। ਰੋਵਹਿ ਰਾਜੇ ਕੰਨ ਪੜਾਏ, ਘਰ ਘਰ ਮੰਗੇ ਭੀਖਿਆ ਜਾਏ। ਰੋਵਹਿ ਕਿਰਪਨ ਸੰਚੈ ਧਨ ਜਾਏ, ਪੰਡਿਤ ਰੋਵਹਿ ਗਿਆਨ ਗਵਾਏ। ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਮੰਨੇ ਨਾਉ ਸੋਈ ਜਿਨ ਜਾਏ, ਔਰੀ ਕਰਮ ਨਾ ਲੇਖੈ ਲਾਏ। ਇੰਦਰ ਦੇਵਤੇ ਨੇ ਅਹੱਲਿਆ ਦਾ ਸੱਤ ਭੰਗ ਕੀਤਾ, ਜਿਸ ਬਦਲੇ ਉਹਦੇ ਸਰੀਰ ਤੇ 1000 ਭੱਗ ਨਿਸ਼ਾਨ ਉੱਗ ਖਲੋਏ ਸਨ। ਉਦੋਂ ਉਹ ਬਹੁਤ ਰੋਇਆ ਸੀ। ਮਹਾਬਲੀ ਪਰਸ਼ੂਰਾਮ ਉਦੋਂ ਘਰੇ ਆ ਕੇ ਰੋਇਆ ਜਦੋਂ ਉਸਦੇ ਪਿਤਾ ਰਿਖੀ ਜਮਦਗਣੀ ਤੇ ਜਾਨਲੇਵਾ ਹਮਲਾ ਹੋਇਆ ਸੀ। ਅਜੈ ਰਾਜਾ ਰੂੜੀ ਦੀ ਭਿੱਖਿਆ ਖਾਂਦਾ ਰੋਇਆ ਸੀ। ਰਾਮਚੰਦਰ ਉਦੋਂ ਰੋਇਆ ਜਦੋਂ ਸੀਤਾ ਤੇ ਲక్ష్ਮਣ ਵਿਛੜ ਗਏ ਸੀ। ਦਸਾਂ ਸਿਰਾਂ ਵਾਲਾ ਬਲੀ ਅਤੇ ਵੇਦ ਗਿਆਤਾ ਰਾਵਣ, ਜਿਸ ਨੇ ਡੋਰੂ ਵਜਾ ਕੇ ਸੀਤਾ ਹਰਨ ਕੀਤਾ ਸੀ, ਉਹ ਲੰਕਾ ਗਵਾ ਕੇ ਰੋਇਆ ਸੀ। ਪਾਂਡਵ ਜੋ ਸ੍ਰੀ ਕ੍ਰਿਸ਼ਨ ਜੀ ਦੀ ਸ਼ਰਨ ਵਿੱਚ ਸਨ, ਉਹ ਵੀ ਮਜਬੂਰ ਹੋ ਕੇ ਬਹੁਤ ਰੋਏ ਸਨ। ਚੱਕਰਵਰਤੀ ਰਾਜਾ ਜਨਮੇਜਾ ਵੀ ਕੋੜ੍ਹ ਹੋਣ ਤੇ ਰੋਇਆ ਸੀ। ਗੱਲ ਕੀ, ਸ਼ੇਖ ਮਸਾਇਕ ਪੀਰ ਸਭ ਰੋਏ ਸਨ। ਵੱਡੇ ਵੱਡੇ ਰਾਜੇ ਸੰਨਿਆਸੀ ਬਣ ਕੇ ਘਰ ਘਰ ਮੰਗ ਕੇ ਖਾਣ ਕਰਕੇ ਰੋਏ ਸਨ। ਧਨਵੰਤ ਉਦੋਂ ਰੋਂਦੇ ਹਨ ਜਦੋਂ ਉਹਨਾਂ ਦਾ ਧਨ ਚਲਾ ਜਾਂਦਾ ਹੈ। ਪੰਡਤ ਗਿਆਨ ਗਵਾ ਕੇ ਰੋਂਦੇ ਹਨ। ਬਾਲੀ ਇਸਤਰੀ ਪਤੀ ਕਾਰਨ ਰੋਂਦੀ ਹੈ। ਗੁਰੂ ਜੀ ਅਖੀਰ ਵਿੱਚ ਫੈਸਲਾ ਕਰਦੇ ਹਨ ਕਿ ਸਾਰਾ ਸੰਸਾਰ ਹੀ ਦੁਖੀ ਹੈ, ਕੇਵਲ ਉਹ ਲੋਕ ਜੋ ਨਾਮ ਨੂੰ ਮੰਨ ਲੈਂਦੇ ਹਨ, ਉਹ ਦੁੱਖ ਨੂੰ ਜਿੱਤ ਲੈਂਦੇ ਹਨ। ਨਾਮ ਤੋਂ ਬਿਨਾਂ ਦੁੱਖ ਨੂੰ ਮਿਟਾਉਣ ਦਾ ਕੋਈ ਕਰਮ ਲੇਖੇ ਵਿੱਚ ਨਹੀਂ ਹੈ। ਸੰਸਾਰ ਪ੍ਰਭੂ ਦੇ ਨਾਮ ਨੂੰ ਭੁੱਲ ਕੇ ਦੂਜੇ ਭਾਏ ਲੱਗਿਆ ਹੋਇਆ ਹੈ, ਭਾਵ ਮਾਇਆ ਵਿੱਚ ਫਸਿਆ ਹੋਇਆ ਹੈ, ਜਿਸ ਕਾਰਨ ਉਹ ਦੁਖੀ ਹੈ। ਸੁਣੋ ਇਹ ਗੁਰਵਾਕ। ਜਿਨ੍ਹਾਂ ਰਾਸ ਨਾ ਸੱਚ ਹੈ, ਕਿਉ ਤਿਨਾ ਸੁਖ ਹੋਏ। ਖੋਟੈ ਵਣਜ ਵਣੰਜਿਐ, ਮਨ ਤਨ ਖੋਟਾ ਹੋਏ। ਫਾਹੀ ਫਾਥੇ ਮਿਰਗ ਜਿਉ, ਦੂਖ ਕਨੋ ਨਿਤ ਰੋਏ। ਗੁਰੂ ਜੀ ਸਮਝਾਉਂਦੇ ਹਨ ਕਿ ਜਿਨ੍ਹਾਂ ਨੇ ਸੱਚ ਦਾ ਵਪਾਰ ਨਹੀਂ ਕੀਤਾ, ਉਹਨਾਂ ਨੂੰ ਸੁੱਖ ਕਿਉਂ ਹੋਵੇ? ਖੋਟੇ ਵਪਾਰ ਕਰਨ ਨਾਲ ਮਨ ਤੇ ਤਨ ਖੋਟਾ ਹੋ ਜਾਂਦਾ ਹੈ ਅਤੇ ਜਿਵੇਂ ਉਜਾੜ ਵਿੱਚ ਸ਼ਿਕਾਰੀ ਦੀ ਫਾਹੀ ਵਿੱਚ ਫਸਿਆ ਹੋਇਆ ਹਿਰਨ ਰੋਂਦਾ ਹੈ ਪਰ ਉਹਦੀ ਕੋਈ ਸੁਣਦਾ ਨਹੀਂ, ਉਵੇਂ ਹੀ ਜੀਵ ਨੂੰ ਰੋਣਾ ਪੈਂਦਾ ਹੈ। ਹੋਰ ਸੁਣੋ। ਭਾਈ ਰੇ ਜਗ ਦੁਖੀਆ ਦੂਜੈ ਪਾਏ, ਗੁਰ ਸ਼ਰਨਾਈ ਸੁਖ ਲਹੇ, ਅਨਦਿਨ ਨਾਮ ਧਿਆਏ। ਰਹਾਉ। ਹਜ਼ੂਰ ਫਰਮਾਉਂਦੇ ਹਨ ਕਿ ਜੱਗ ਇਸ ਕਰਕੇ ਦੁਖੀ ਹੈ ਕਿਉਂਕਿ ਉਹ ਰੱਬ ਤੋਂ ਦੂਜੇ ਪਾਸੇ ਨਾਲ ਪਿਆਰ ਕਰ ਰਿਹਾ ਹੈ। ਗੁਰੂ ਦੀ ਸ਼ਰਨ ਵਿੱਚ ਸੁੱਖ ਲੈ ਸਕਦਾ ਹੈ ਜੀਵ, ਜੇ ਦਿਨ ਰਾਤ ਨਾਮ ਜਪੇ। ਜਿਵੇਂ ਪਾਣੀ ਵਿੱਚੋਂ ਅੱਗ ਨਹੀਂ ਲੱਭਦੀ ਅਤੇ ਜਿਵੇਂ ਮਾਰੂਥਲ ਵਿੱਚ ਝੋਨੇ ਦੀ ਫਸਲ ਨਹੀਂ ਹੋ ਸਕਦੀ, ਇਸੇ ਤਰ੍ਹਾਂ ਹੀ ਇਸ ਦੁਨੀਆ ਵਿੱਚੋਂ ਸੁੱਖ ਨਹੀਂ ਲੱਭ ਸਕਦਾ। ਇਹ ਸੰਸਾਰ ਮੂਲੋਂ ਹੀ ਦੁੱਖ ਰੂਪ ਹੈ। ਇਸ ਬਾਰੇ ਬਹੁਤ ਹੀ ਕਮਾਲ ਦਾ ਸ਼ਲੋਕ ਪਹਿਲੇ ਪਾਤਸ਼ਾਹ ਦਾ ਹੈ।
ਸ਼ਲੋਕ ਮਹੱਲਾ ਪਹਿਲਾ। ਦੁਖ ਵਿੱਚ ਜੰਮਣ, ਦੁਖ ਮਰਨ, ਦੁਖ ਵਰਤਨ ਸੰਸਾਰ। ਦੁਖ ਦੁਖ ਅੱਗੇ ਆਖੀਐ, ਪੜ ਪੜ ਕਰਹਿ ਪੁਕਾਰ। ਦੁਖ ਕੀਆਂ ਪੰਡਾਂ ਖੁੱਲੀਆਂ, ਸੁਖ ਨਾ ਨਿਕਲਿਓ ਕੋਏ। ਦੁਖ ਵਿੱਚ ਜੀਉ ਜਲਾਇਆ, ਦੁਖੀਆ ਚੱਲਿਆ ਰੋਏ। ਨਾਨਕ ਸਿਫਤੀ ਰਤਿਆਂ, ਮਨ ਤਨ ਹਰਿਆ ਹੋਏ। ਦੁਖ ਕੀਆਂ ਅੱਗੀ ਮਾਰੀਐ, ਭੀ ਦੁਖ ਦਾਰੂ ਹੋਏ। ਪਹਿਲੇ ਪਾਤਸ਼ਾਹ ਦੱਸਦੇ ਹਨ ਕਿ ਜੀਵ ਜੰਮਦਾ ਤੇ ਮਰਦਾ ਦੁੱਖ ਵਿੱਚ ਹੈ ਅਤੇ ਇਸ ਸੰਸਾਰ ਵਿੱਚ ਉਸ ਦੀ ਸਾਰੀ ਵਰਤਨ ਭਾਵ ਕਾਰ ਵਿਹਾਰ ਵੀ ਦੁੱਖ ਵਿੱਚ ਹੀ ਹੁੰਦੀ ਹੈ। ਸੰਸਾਰ ਵਿੱਚ ਉਹ ਪੰਡਾਂ ਦੀਆਂ ਪੰਡਾਂ ਪਿਛਲੇ ਕਰਮਾਂ ਦੀਆਂ ਲੈ ਕੇ ਆਇਆ ਸੀ, ਪਰ ਜਦੋਂ ਇਹ ਪੰਡਾਂ ਖੁੱਲੀਆਂ ਤਾਂ ਪਤਾ ਲੱਗਿਆ ਕਿ ਇਹ ਤਾਂ ਪੰਡਾਂ ਮੂਲੋਂ ਹੀ ਦੁੱਖਾਂ ਦੀਆਂ ਹਨ। ਇਹਨਾਂ ਪੰਡਾਂ ਵਿੱਚੋਂ ਸੁੱਖ ਨਿਕਲਿਆ ਹੀ ਨਹੀਂ। ਅਖੀਰ ਵਿੱਚ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਸਿਫਤ ਸਲਾਹ ਨਾਲ ਰੰਗ ਕੇ ਤਨ ਮਨ ਹਰਿਆ ਹੋ ਜਾਂਦਾ ਹੈ। ਦੁੱਖ ਦਾ ਇਲਾਜ ਕਰਨ ਲਈ ਜੀਵ ਨਾਮ ਜਪਦਾ ਹੈ ਅਤੇ ਇਸ ਤਰ੍ਹਾਂ ਇਹ ਦੁੱਖ ਦਾਰੂ ਹੋ ਨਿਬੜਦਾ ਹੈ। ਭਾਈ, ਸਾਡਾ ਮਕਸਦ ਤੁਹਾਨੂੰ ਦੁਨੀਆ ਵੱਲੋਂ ਨਿਰਾਸ਼ ਕਰਨ ਦਾ ਨਹੀਂ ਹੈ, ਬਲਕਿ ਆਪ ਸਭ ਨੂੰ ਇਸ ਦੁਨੀਆ ਦੀ ਹਕੀਕਤ ਤੋਂ ਜਾਣੂ ਕਰਾਉਣਾ ਹੈ। ਇਸ ਦੁਨੀਆ ਵਿੱਚ ਰਹਿ ਕੇ ਜੇ ਗੁਰੂ ਨਾਲ ਜੁੜ ਜਾਈਏ ਅਤੇ ਗੁਰੂ ਕੇ ਖਾਲਸੇ ਸੱਜ ਜਾਈਏ ਤਾਂ ਸੁੱਖ ਮਿਲ ਸਕਦਾ ਹੈ। ਸ਼ਰਤ ਇਹ ਹੈ ਕਿ ਖਾਲਸੇ ਸੱਚੀ ਦੇ ਬਣੀਏ, ਭਾਵ ਰਹਿਤ ਰੱਖੀਏ, ਭਜਨ ਬੰਦਗੀ ਕਰੀਏ ਅਤੇ ਗੁਰੂ ਜੀ ਦੇ ਸਾਰੇ ਹੁਕਮ ਮੰਨੀਏ, ਤਾਂ ਇਹ ਜ਼ਹਿਰ ਸੰਸਾਰ ਵੀ ਸੁੱਖ ਰੂਪ ਹੋ ਜਾਂਦਾ ਹੈ। ਜੈਸਾ ਕਿ ਇਹ ਗੁਰਵਾਕ ਹੈ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਜੇ ਅਸੀਂ ਗੁਰੂ ਜੀ ਦੀ ਸ਼ਰਨ ਵਿੱਚ ਨਹੀਂ ਆਵਾਂਗੇ ਤਾਂ ਫਿਰ ਜ਼ਿੰਦਗੀ ਵਿੱਚ ਦੁੱਖ ਹੀ ਦੁੱਖ ਮਿਲਣਗੇ ਅਤੇ ਮਿਲਦੇ ਹੀ ਰਹਿਣਗੇ। ਗੁਰੂ ਨਾਨਕ ਦੇਵ ਜੀ ਦਾ ਇਹ ਸ਼ਲੋਕ ਸੁਣੋ ਜੀ। ਮਹੱਲਾ ਪਹਿਲਾ। ਨਾਨਕ ਦੁਨੀਆ ਭਸ ਰੰਗ, ਭਸੂ ਹੂੰ ਭਸ ਖੇ। ਭਸੋ ਭਸ ਕਮਾਵਣੀ, ਭੀ ਭਸ ਭਰੀਐ ਦੇ। ਜਾਂ ਜੀਉ ਵਿੱਚੋਂ ਕੱਢੀਏ, ਪਸ਼ੂ ਭਰਿਆ ਜਾਏ। ਅੱਗੇ ਲੇਖੈ ਮੰਗਿਆ, ਹੋਰ ਦਸੂਣੀ ਪਾਏ। ਗੁਰੂ ਸਾਹਿਬ ਜੀ ਦੱਸਦੇ ਹਨ ਕਿ ਇਹ ਦੁਨੀਆ ਦਾ ਸੁਆਹ ਰੂਪ ਹੈ, ਇਹ ਨਿਰੀ ਸੁਆਹ ਹੀ ਸੁਆਹ ਹੈ, ਖੇਹ ਹੀ ਖੇਹ ਹੈ। ਇੱਥੇ ਆ ਕੇ ਪਾਪਾਂ ਦੀ ਸੁਆਹ ਹੀ ਕਮਾਈਦੀ ਹੈ ਅਤੇ ਸਾਰਾ ਸਰੀਰ ਹੀ ਪਾਪਾਂ ਦੀ ਸੁਆਹ ਨਾਲ ਭਰ ਜਾਂਦਾ ਹੈ। ਜਦੋਂ ਇਸ ਸਰੀਰ ਵਿੱਚੋਂ ਜੀਵ ਨੂੰ ਕੱਢਿਆ ਜਾਂਦਾ ਹੈ ਤਾਂ ਇਹ ਜੀਵ ਮਾੜੇ ਕਰਮਾਂ ਦੀ ਸੁਆਹ ਨਾਲ ਲੈ ਕੇ ਅੱਗੇ ਜਾਂਦਾ ਹੈ। ਜਦੋਂ ਅੱਗੇ ਦਰਗਾਹ ਵਿੱਚ ਇਸ ਜੀਵ ਪਾਸੋਂ ਲੇਖਾ ਮੰਗਿਆ ਜਾਂਦਾ ਹੈ ਤਾਂ ਮਾੜੇ ਕਰਮਾਂ ਕਰਕੇ ਸਜ਼ਾ ਦੇ ਰੂਪ ਵਿੱਚ 10 ਗੁਣਾ ਹੋਰ ਸੁਆਹ ਇਸ ਦੇ ਪੱਲੇ ਪੈਂਦੀ ਹੈ। ਅਸੀਂ ਆਸ ਕਰਦੇ ਹਾਂ ਕਿ ਦੁਨੀਆ ਦੇ ਰਸਾਂ ਕਸਾਂ ਵੱਲੋਂ ਉਦਾਸੀ ਹੋ ਕੇ ਸਾਡੇ Sikh ਵੀਰ ਭੈਣਾਂ ਗੁਰੂ ਜੀ ਨਾਲ ਪੂਰੀ ਤਨਦੇਹੀ ਨਾਲ ਜੁੜਨ ਦਾ ਉਪਰਾਲਾ ਕਰਨਗੇ। ਇਸ ਦੁਨੀਆ ਦੀ ਸਵਾਹ ਤੋਂ ਬਚ ਕੇ ਨਾਮ ਦਾ ਉਜਾਲਾ, ਨਾਮ ਨੂਰ ਲੈ ਕੇ ਸੰਗਤਾਂ ਇੱਥੋਂ ਸੱਚੀ ਦਰਗਾਹ ਵਿੱਚ ਮਾਣ ਹਾਸਲ ਕਰਨਗੀਆਂ। ਇਸ ਦਾ ਇੱਕ ਹੀ ਤਰੀਕਾ ਹੈ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਖਾਲਸੇ ਦੀ ਮੁਕੰਮਲ ਰਹਿਤ ਰੱਖ ਕੇ ਦਿਨ ਰਾਤ ਨਾਮ ਸਿਮਰਨ ਅਤੇ ਗੁਰਬਾਣੀ ਪਾਠ ਗਾਇਨ ਕੀਤਾ ਜਾਵੇ। ਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।